ਗੱਗੂ, ਕਿਹੜੀ ਚਾਕਲੇਟ ਲੈਣਾ ਓਏ? ਹਾਏ ਨੀ ਕੁੜੀ ਚਾਕਲੇਟ। ਹੈਂ?
ਜਿਹੜੇ ਹਿਸਾਬ ਨਾਲ ਇਹਨਾਂ ਦੇ ਰੇਟ ਵਾ, ਮੈਨੂੰ ਲੱਗਦਾ ਸੁੰਘ ਸੁੰਘ ਕੇ ਰੱਖਣੀਆਂ ਪੈਣੀਆਂ।
ਇਹ ਤਾਂ ਹੈ। ਨਹੀਂ ਨਹੀਂ, ਲਿੰਡਟ ਦੀ ਚਾਕਲੇਟ ਸਭ ਤੋਂ ਬਹੁਤ ਵਧੀਆ ਚਾਕਲੇਟ ਆ ਮਿੱਤਰੋ, ਬਹੁਤ ਸਵਾਦ। ਐਨ ਟੌਪ ਦੀ। ਕੁਨਾਫਾ ਕਨੂਫਾ ਨਹੀਂ ਵਧੀਆ ਵਧੀਆ ਹੈਗਾ, ਇਹ ਤਾਂ ਖਾ ਖਾ ਕੇ ਥੁੱਕਤੀਆਂ ਭਰਾਵਾ, ਇਹ ਤਾਂ ਥੁੱਕਣੀਆਂ ਪਈਆਂ ਕੁਨਾਫਾ ਤਾਂ ਸਾਨੂੰ, ਮਤਲਬ ਕਿ ਬਿਲਕੁਲ ਨਹੀਂ ਸਵਾਦ ਹੈਗੀ ਕੁਨਾਫਾ। ਇਹ ਬਿਲਕੁਲ ਨਾ ਕੋਈ ਦੇਖ ਦੂਖ ਕੇ ਲਿਓ, ਇਹ ਬੇਕਾਰ ਚੀਜ਼ਾਂ ਆ ਇਦਾਂ ਦੀਆਂ। ਕੁਨਾਫੇ ਕਨੂਫੇ ਕੋਈ ਹੈ ਨਹੀਂ, ਕੋਈ ਇਦਾਂ ਦਾ ਕੁਝ ਲੈਣ ਦੇਣ ਨਹੀਂ ਹੈਗਾ। ਲਿੰਡਟ ਦੀ ਚਾਕਲੇਟ ਸਭ ਤੋਂ ਬੈਸਟ ਆ, ਲਿੰਡਟ। ਕਿੰਡਰ ਚਾਕਲੇਟਸ, ਇਹ ਠੀਕ ਹੈ ਯਾਰ, ਕਿੰਡਰ ਦੀਆਂ ਵਧੀਆ ਵਾ। ਗੱਗੂ ਓਏ, ਕਿਹੜੀ ਚਾਕਲੇਟ ਲੈਣ ਲੱਗਾ ਹੁਣ ਫੇਰ? ਆਹ ਠੀਕ ਹੈ ਯਾਰ, ਆਹ ਲਿੰਡਟ ਦੀ ਚਾਕਲੇਟ ਓਕੇ ਯਾਰ, ਰਿਪੋਰਟ ਪੂਰੀ। ਇਹ ਲੈ ਆਰਾਮ ਨਾਲ, ਠੀਕ ਆ। ਹਾਂਜੀ, ਹੈਂ? ਹਾਂ ਹਾਂ, ਕਿੰਡਰ ਦੀ ਚਾਕਲੇਟ ਲੈ ਲੈ, ਨਵਾਂ ਫਲੇਵਰ ਆਇਆ ਦੇਖ ਫੈਂਟੇ ਦੇ ਵਿੱਚ। ਆਹ ਲੈਣੇ ਯਾਰ ਦੋ ਦੋ ਕੈਨ, ਇਹਨੂੰ ਕਹ ਰੱਖ ਦੇ ਆਹ ਕੈਨ। ਆਹ ਤਿੰਨ ਕੈਨ ਆਹ ਫੈਂਟੇ ਦੇ ਲੈ ਲੈ, ਤਿੰਨ ਕੈਨ ਆਹ ਫੈਂਟੇ ਦੇ ਲੈ ਲੈ ਗੱਗੂ। ਜਾ ਬਾਸਕਟ ਲੈ ਕੇ ਆਓ ਆਪਣੇ ਪ੍ਰਕਾਸ਼ ਉਹਦੇ ਕੋਲੋਂ। ਓ ਨਾ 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 ਨਾ। ਮਿੱਤਰਾ ਵੇ। ਆ ਪਾ ਪਾ ਇਹਦੇ ਚ। ਲੈ ਲੈ ਚੋਕ।
ਹੈ ਹੀ ਨਹੀਂ ਹੁੰਦੇ, ਕੀ ਕਰੀਏ? ਸਿੱਧੀਆਂ ਬਾਹਰ। ਉਹ ਕਹਿੰਦਾ ਤੁਹਾਡੀ ਸੇਵਾ ਹੀ ਹੈ, ਤੁਹਾਡੀ ਜਿੱਦਾਂ ਮਰਜ਼ੀ ਲੈ, ਫ੍ਰੀ ਹੈ ਤੁਹਾਡੇ ਲਈ। ਮੈਂ ਦੁਕਾਨ ਲੁੱਟ ਕੇ ਲੈ ਜਾਓ।
ਨਹੀਂ ਨਹੀਂ, ਦੁਕਾਨ ਕਾਹਤੋਂ ਲੁੱਟ ਕੇ ਲੈ ਜਾਣੀ?
ਉਹ ਕਹਿੰਦਾ ਹੈ ਨਹੀਂ ਦੁਕਾਨ 'ਚ।
ਓ ਨਹੀਂ ਯਾਰ, ਕਿਹੜਾ ਬੰਦਾ ਕਹਿੰਦਾ ਦੁਕਾਨ 'ਚ ਹੈ ਨਹੀਂ?
ਮਾਲਕ ਨਹੀਂ ਹੈਗਾ।
ਮਾਲਕ ਨਹੀਂ ਹੈਗਾ? ਮਾਲਕ ਆਹ ਖੜਾ ਯਾਰ, ਤੇਰੇ ਸਾਹਮਣੇ ਮਾਲਕ ਖੜੇ ਆ, ਤੂੰ ਤਾਂ ਸਾਨੂੰ ਕਹੀ ਜਾਂਦਾ ਐ।
ਉਹ ਕਹਿੰਦਾ ਸੇਵਾ ਹੀ ਅੱਜ।
ਸੇਵਾ ਹੀ ਆ ਇੱਥੇ। ਆ ਵੇ ਨਵੇਂ ਫਲੇਵਰ ਆਏ ਯਾਰ। ਨਹੀਂ, ਫਲੇਵਰ ਫਲੂਵਰ ਨਹੀਂ ਆਏ, ਉਦਾਂ ਹੀ ਆ ਗੱਗੂ, ਹਨਾ? ਮੈਂ ਉਦਾਂ ਇੱਕ ਹੈਗਾ ਵਾ ਇੱਥੇ ਵੈਰਾਈਟੀ ਪੂਰੀ ਆ ਹੰਗਰੀ ਵਾਲ ਦਾ, ਹਨਾ ਗੱਗੂ ਓਏ?
ਕਿਹੜੀ ਹੁੰਦੀ ਆ? ਬੁਲਦਕ, ਬੁਲਦਕ, ਬੁਲਦਕ ਮੈਗੀ।
ਕੋਰੀਅਨ।
ਕੋਰੀਅਨ ਆ ਨਾ ਇਹ? ਕੋਰੀਅਨ ਬਹੁਤ ਕਰਾਰੀ ਆ ਇਹ, ਬਹੁਤ ਕਰਾਰੀ।
ਕੋਰੀਅਨ ਰਾਮੇਨ।
ਅੱਛਾ, ਕੋਰੀਅਨ ਰਾਮੇਨ ਆ ਇਹ।
ਕੋਰੀਅਨ ਰਾਮੇਨ।
ਖਾਧੀ ਸੀ ਤੂੰ?
ਖਾਧੀ ਸੀਗੀ, ਉਹ ਤੇ ਖਾਧੀ ਉੱਤੋਂ ਸੀਗੀ।
ਨਹੀਂ, ਫਿਰ ਜੋਲੋ ਚਿਪ ਦਾ ਲਈਏ ਅੱਜ ਫਿਰ ਪ੍ਰੈਂਕ।
ਧੂੰਆਂ, ਹੈਂ? ਧੂੰਆਂ ਹੋਰ ਪਾਸੇ ਨਿਕਲਦਾ।
ਜੋਲੋ ਚਿਪ ਲਈਏ ਫਿਰ, ਜੋਲੋ ਚਿਪ।
ਜੋਲੋ ਚਿਪਸ।
ਪੁੱਛੀਏ ਉਹਨੂੰ, ਜੋਲੋ ਚਿਪਸ ਹੈਗਾ? ਜੋਲੋ ਚਿਪਸ, ਜੋਲੋ ਚਿਪਸ, ਜੋਲੋ ਚਿਪਸ ਦਾ ਬਹੁਤ ਧੜਾਕੇਦਾਰ ਚੀਜ਼ ਆ, ਪੂਰੀ ਓਕੇ ਰਿਪੋਰਟ। ਬਹੁਤ ਮਿਰਚ ਆ ਉਹਦੇ ਚ, ਪਤਾ ਨਹੀਂ ਕਿਹੜੀ ਮਿਰਚ ਸਾਲੇ ਪਾਉਂਦੇ ਆ, ਸਮਝ ਹੀ ਨਹੀਂ ਲੱਗਦੀ। ਫੈਂਟਾ ਲਈ ਆ ਵੀਰੇ, ਤੇ ਇੱਕ ਆਪਾਂ ਆਹ ਵਾਲੀ ਫੈਂਟਾ ਲਈ ਆ, ਬਹੁਤ ਸਵਾਦ ਆ ਇਹ, ਨਵੇਂ ਫਲੇਵਰ ਆਏ ਆ ਇਹ, ਤੇ ਸੋ ਤੁਸੀਂ ਵੀ ਟਰਾਈ ਕਰਕੇ ਦੇਖੋ ਸਾਰੇ ਜਣੇ। ਇੱਕ ਆਹ ਆਪਾਂ ਚੀਟੋਸ, ਚੀਟੋਸ ਚੱਲਣਗੇ ਤੇ ਇਹ ਦੱਸਿਓ ਵੀ ਇਹ ਕਿੱਦਾਂ ਦਾ ਆ, ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ ਵੀ ਇਹ ਕਿਹੜੀ ਨਵੀਂ ਆਈਟਮ ਆਈ ਆ। ਟਰਾਈ ਕਰਕੇ ਦੇਖਾਂਗੇ ਅਸੀਂ ਵੀ, ਤੁਹਾਨੂੰ ਦੱਸਾਂਗੇ ਸਵਾਦ ਕਿੱਦਾਂ ਦਾ ਆ।
ਪ੍ਰਕਾਸ਼, ਤੂੰ ਕੋਈ ਚੱਕ ਚੁੱਕ ਕੇ ਜੇਬ 'ਚ ਨਾ ਪਾ ਲਈਂ। ਤੂੰ ਜੇਬ 'ਚ ਨਾ ਕੁਛ ਪਾ ਲਈਂ, ਇਹ ਮੇਰਾ ਯਾਰ ਏ।
ਇਹ ਸ਼ਕਲੋਂ ਚੋਰ ਲੱਗਦਾ।
ਓਏ, ਆਹ ਕਿਹਦਾ ਫੋਨ ਚੱਕਿਆ? ਓਏ, ਇਹ ਕਿਹਦਾ ਫੋਨ ਚੱਕ ਲਿਆ?
ਆ ਸੋਹੀ ਬਾਤ ਸਰ।
ਹੈਂ?
ਸੋਹੀ ਬਾਤ, ਚਿਪਸ ਖਾਵਾਂਗੇ।
ਕੀ ਖਾਣਾ?
ਚਿਪਸ ਲਾ ਲਾ ਖਾਵਾਂਗੇ।
ਕਿਹੜੀ ਸੋਸ?
ਐਵੇਂ ਹੀ ਇਹਦਾ ਖਾਵਾਂਗੇ ਮਾੜਾ ਜਿਹਾ।
ਹੁੰਦੇ ਆ। ਤੋ ਦੋਸਤੋ, ਪ੍ਰਕਾਸ਼ ਨੇ ਇਦਾਂ
ਹਾਸਾ ਪਾਇਆ, clapping, clapping, ਕਲੈਪਿੰਗ, ਕਲੈਪਿੰਗ।
ਗੱਲ ਚੋਰਾਂ ਵਾਲੀ ਕਰਨ ਲੱਗ ਪਿਆ, ਪਰ ਇਹ ਚੋਰਾਂ ਵਾਲੀ ਗੱਲ ਕੀਤੀ। ਆਹ ਵੇਖ ਲੈ, ਉਹ ਕੀ ਗੱਲਾਂ ਹੈ, ਤੂੰ ਭਰਾ ਨੂੰ ਆਰਾਮ ਕਰਦੇ ਮਾਮਾ। ਵਧੀਆ ਵਾ ਬੰਦਾ ਯਾਰ। ਯਾਰ ਦੇਖ, ਇੱਥੇ ਫਲੇਵਰ ਦੇਖ ਕਿੰਨੇ ਪਏ ਆ, ਹਨਾ ਮਿਲ? ਆਹ ਸਾਰੇ ਗ੍ਰੀਨ ਟੀਆਂ ਦੇ ਫਲੇਵਰ ਆ, ਦੂਜਾ ਜਿੰਜਰ, ਤੁਲਸੀ ਦੇ ਆ, ਹਨੀ ਆ।
ਅਦਰਕ ਵਾਲਾ।
ਅਦਰਕ ਵਾਲਾ ਵਾ, ਅੱਛਾ, ਤੂੰ ਫੋਟੋ ਦੇਖ ਲਈ? ਆਹ ਦੇਖੋ, ਹੋਰ ਵੀ ਫਲੇਵਰ ਪਏ ਉੱਤੇ ਆ, ਰੋਜ਼ ਵਾਲੇ।
ਵਾਹ, ਵਾਹ, ਵਾਹ।
ਤੁਲਸੀ, ਦਾਲਚੀਨੀ ਵਗੈਰਾ ਸਾਰਾ ਡੀਟੌਕਸ ਪਿਆ ਵਾ।
ਜੀ ਲੋਕਾਂ ਸਹੀ।
ਕਾਹਵਾ ਵਾ, ਵਧੀਆ ਆ। ਇਹ ਕਿਹੜਾ ਮਾੜੇ ਕਾਹਵੇ ਆ? ਅੱਜ ਕਾਹਵਾ ਆਪਾਂ ਲੈ ਕੇ ਦੇਖ ਲੈਂਦੇ ਆ, ਕਾਹਵਾ ਵਧੀਆ ਹੁੰਦਾ।
ਉਹ ਐਵੇਂ ਐਵੇਂ ਹਾਮੀਆਂ ਭਰੀ ਜਾਂਦਿਆ ਵਾ, ਉਹ 20ਆਂ ਦੀ ਪੱਤੀ ਲਿਆ ਕੇ ਤੇ ਚਾਹ ਬਣਾਉਣ ਵਾਲਾ ਤੇ ਐਵੇਂ ਗ੍ਰੀਨ ਟੀ ਦੀਆਂ ਗੱਲਾਂ ਕਰਨ ਡਿਆ।
ਵੱਡੀਆਂ ਲੈ ਲਈਏ?
ਲੈ ਲਓ, ਲੈ ਲਓ। ਹੈਂ?
ਕਿਹੜੀ ਪ੍ਰਕਾਸ਼?
ਹੈਂ ਭਾਈ?
ਹਾਂ, ਤੂੰ ਕਿਹੜੀ ਪੀਣੀ?
20ਆਂ ਦੀ ਪੱਤੀ ਲਿਆ ਕੇ ਚਾਹ ਬਣਾਉਣ ਵਾਲਾ ਵੀ ਗ੍ਰੀਨ ਟੀ ਦੀਆਂ ਗੱਲਾਂ ਕਰਨ ਡਿਆ।
ਉਹ ਤੂੰ ਕਿਹੜੀ ਪੀਣੀ ਆ?
ਪੀ ਲਾਂਗੇ ਛੋਟੀ ਉਸਤਾਦ ਜੀ।
ਛੋਟੀ।
ਜੀ ਤੁਸੀਂ ਲੈ ਲਓ।
ਆਹੀ ਤਾਂ ਲੈ ਲਈ ਇਹ। ਤੈਨੂੰ
ਆਓ ਸਾਰੀ ਨਵਾਂ ਆਈਟਮ ਚੈੱਕ ਕਰੋ ਫਿਰ।
ਨਵਾਂ।
ਅੱਜ ਗੋਪੀ ਭਾਈ ਨੇ ਜੀ ਫਲੇਵਰ ਚੇਂਜ ਕੀਤਾ ਸਾਹ ਜੀ।
ਅੱਛਾ ਬਈ, ਇੱਧਰ ਹੋ ਥੋੜ੍ਹਾ ਜਿਹਾ।
ਨਾਮ ਬੋਲ, ਨਾਮ ਉਹਦਾ, ਫਲੇਵਰ ਦਾ ਨਾਮ ਬੋਲ। ਨਾਂ ਨਹੀਂ ਪਤਾ ਕਹਿੰਦਾ।
ਨਾਂ ਨਹੀਂ ਪਤਾ ਸਾਹ ਜੀ। ਆਹ ਆਈਟਮ ਕੀ ਆ?
ਬਲੈਕ ਵਾਟਰ ਆ।
ਬਲੈਕ ਵਾਟਰ ਆ।
ਉਹ ਤੂੰ ਪਹਿਲਾਂ ਹੀ ਗੂੜ੍ਹਾ ਵਾ ਮਾਮਾ, ਤੂੰ ਬੋਤਲਾਂ ਵੀ ਕਾਲੀਆਂ ਕਰੀ ਜਾਂਦੇ ਉਹਨਾਂ ਦੀਆਂ ਪਾਣੀ ਵਾਲੀਆਂ।
ਹੁਣ ਵਾਹਵਾ ਸ਼ਾਪਿੰਗ ਹੋ ਗਈ ਆ ਗੱਗੂ ਉਦਾਂ ਹਨਾ, ਵਧੀਆ ਹਨਾ। ਕੁਨਾਫਾ। ਸੋ ਸਾਰੇ ਜਣੇ ਦੋਸਤੋ, ਇਹ ਜ਼ਰੂਰ ਦੱਸਿਓ ਸਾਨੂੰ ਵੀ ਇਹ ਚੋਕਲੇਟ ਕਿਹੜੀ ਆ, ਕਿੱਦਾਂ ਦੀ ਆ, ਤੇ ਜਿਹੜੀਆਂ ਕੁਨਾਫਾ ਕਨੂਫਾ, ਦੁਬਈ ਦੀਆਂ ਕੁਨਾਫਾ ਕਨੂਫਾ ਵਾ, ਤੁਹਾਨੂੰ ਕਿੱਦਾਂ ਦੀਆਂ ਲੱਗੀਆਂ? ਪਰ ਐਡੀ ਖਾਸ ਨਹੀਂ ਹੈਗੀ। ਲਿੰਡਟ ਦੀਆਂ ਚੋਕਲੇਟਾਂ ਬਹੁਤ ਸਵਾਦ ਆ, ਥੋੜ੍ਹੇ ਟਰਾਈ ਕਰਕੇ ਦੇਖਿਓ। ਸੋ ਇੱਥੇ ਆਪਣੇ ਕਾਫੀ ਹੰਗਰੀ ਆਊਲ, ਇਹ ਹੰਗਰੀ ਆਊਲ ਆ। ਇੱਥੇ 24 ਘੰਟੇ ਓਪਨ ਰਹਿੰਦਾ ਇਹ ਹੰਗਰੀ ਆਊਲ, jalandhar ਸ਼ਹਿਰ ਵਿੱਚ ਸਥਿਤ ਹੈ ਇਹ। ਸੋ ਸਾਰੇ ਜਣੇ, ਕਿਸੇ ਨੂੰ ਵੀ ਰਾਤ ਨੂੰ ਭੁੱਖ ਭੁੱਖ ਲੱਗਦੀ ਆ, ਸਨੀਕਰ ਵਗੈਰਾ। ਓ ਯਾਰ, ਆਹ ਸਨੀਕਰ ਵੀ ਸਹੀ ਆ ਯਾਰ ਗੱਗੂ ਇਹ। ਹਾਂ, ਦੋ ਦੋ ਆਹ ਲੈ ਲੈਂਦੇ ਆ ਉਹਨਾਂ ਲਈ, ਜੁਝਾਰ ਜੁਝੂਰ ਹੋਣਾਂ ਲਈ, ਆਪਣੀ ਗੈਂਗ ਲਈ, ਛੋਟੇ ਵੀਰਾਂ ਲਈ, ਛੋਟੇ ਵੀਰ ਸਮੀਰਾਂ ਲਈ ਛੋਟੀਆਂ ਛੋਟੀਆਂ ਚੋਕਲੇਟਾਂ। ਆ ਵੀ ਪਾ ਦਿਓ ਯਾਰ। ਆਹ ਚੋਕਲੇਟਾਂ ਵਗੈਰਾ ਥੋੜ੍ਹੀਆਂ ਜਿਹੀਆਂ ਲੈ ਲਈਏ ਹਨਾ, ਜੁਝਾਰ ਜੁਝੂਰ ਹੋਣਾਂ ਵਾਸਤੇ, ਕੀਰਤ ਵਾਸਤੇ, ਜੁਝਾਰ ਵਾਸਤੇ। ਹੋਰ ਉੱਦਾਂ ਕਿਹੜੀਆਂ ਕਿਹੜੀਆਂ ਵਧੀਆ ਵਾ, ਸੋ ਤੁਸੀਂ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੀ ਕਿਹੜੀ ਚੋਕਲੇਟ ਵਧੀਆ ਹੁੰਦੀ ਆ। ਬਾਕੀ ਮੇਰੇ ਕਹਿਣ ਦੇ ਮੁਤਾਬਕ ਤਾਂ ਆਹ ਲਿੰਡਟ ਦੀ ਚੋਕਲੇਟ ਤਾਂ ਬਹੁਤ ਵਧੀਆ ਹੁੰਦੀ ਆ। ਲਿੰਡਟ ਦੇ ਵਿੱਚ ਬਹੁਤ ਬਹੁਤ ਫਲੇਵਰ ਆ। ਆਹ ਵੀ ਅਸੀਂ ਟਰਾਈ ਕੀਤਾ, ਆਹ ਵੀ ਕੀਤਾ ਹੋਇਆ, ਆਹ ਵੀ ਕੀਤਾ ਹੋਇਆ ਵਾ, ਆਹ ਵੀ ਕੀਤਾ ਹੋਇਆ, ਆਹ ਵੀ ਕੀਤਾ ਹੋਇਆ ਟਰਾਈ। ਆਹ ਵੀ, ਆਹ ਬਹੁਤ ਸਵਾਦ ਆ। ਆਹ ਜਿਹੜੀ ਚੋਕਲੇਟ, ਇਹ ਬਹੁਤ ਸਵਾਦ ਆ। ਇਹ
ਮੇਰੀ ਫੇਵਰਟ ਚਾਕਲੇਟ ਹੈ, ਬਹੁਤ ਸਵਾਦ ਆ। ਆਹ ਵੀ ਫਰੈਰੋ ਦੇ ਵੀ ਵਧੀਆ ਵਾ, ਚਾਕਲੇਟ ਦੇ ਵੀ ਫਲੇਵਰ ਆ ਇਹਦੇ।
ਸੋ ਬਾਕੀ ਵੀ ਸਾਰੇ ਜਣੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਇਹ ਬੱਚਿਆਂ ਵਾਸਤੇ ਬਹੁਤ ਵਧੀਆ ਚੀਜ਼ ਹੈ। ਤੇ ਤੁਸੀਂ ਵੀ ਜ਼ਰੂਰ ਲੈ ਕੇ ਜਾਇਓ ਬੱਚਿਆਂ ਨੂੰ।
ਇੱਕ ਉਹ ਵੀ ਜੀਰਾ ਗੋਲੀ ਵੀ।
ਜੀਰਾ ਗੋਲੀ। ਇਹ ਪਰ ਦੋਸਤੋ, ਤੁਸੀਂ ਬਹੁਤ ਘੱਟ ਕੁਆਂਟੀਟੀ 'ਚ ਖਾਣੀ ਹੈ। ਇਹ 315 ਦੇ ਰੋਲ ਚੱਲਦੇ ਤੋਂ ਬਾਅਦ, ਤੇ ਇਹ ਸਾਡਾ ਗੱਗੂ ਬਹੁਤ ਖੁਸ਼ ਹੋ ਕੇ ਖਾਂਦਾ ਵਾ। ਇਹ ਵੀ ਇੰਡੀਆ ਤੋਂ 315 ਦੇ ਚੱਲਦੇ ਰਹਿੰਦੇ ਆ। ਚਲੋ
ਕੋਈ ਗੱਲ ਨਹੀਂ, ਜੁੜੇ ਰਹੋ ਸਾਡੇ ਨਾਲ, ਹੋਰ ਵੀ ਤੁਹਾਨੂੰ ਦਿਖਾਉਂਦੇ ਆ। ਸੋ
ਇੱਥੇ ਬਹੁਤ ਮਤਲਬ ਕਿ ਇਹ ਹੰਗਰੀ ਆਊਲ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਬਾਹਰਲੀਆਂ ਇੰਪੋਰਟ ਕੀਤੀਆਂ ਹੋਈਆਂ ਚੀਜ਼ਾਂ ਆ। ਸੋ ਤੁਸੀਂ ਵੀ ਵਿਜ਼ਿਟ ਕਰਿਓ, ਜ਼ਰੂਰ ਆਇਓ ਇੱਥੇ ਤੇ ਬਾਕੀ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ। ਖਾਣ ਪੀਣ ਦਾ ਪ੍ਰੋਗਰਾਮ ਸਾਹਮਣੇ ਆ ਬਿਲਕੁਲ, ਉੱਧਰ ਵੀ ਹੈਗਾ ਵਾ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਥੇ ਬਾਹਰਲੀਆਂ ਡਰਿੰਕਾਂ, ਜਿਹੜੀਆਂ ਇੰਪੋਰਟਡ ਡਰਿੰਕਾਂ ਵਾ, ਚੋਕਲੇਟਾਂ ਵਗੈਰਾ, ਇੱਦਾਂ ਦੀਆਂ ਚੀਜ਼ਾਂ ਬੱਚਿਆਂ ਦੇ ਖਾਣ ਪੀਣ ਨੂੰ ਸਾਰਾ ਵਧੀਆ ਮਿਲਦਾ ਵਾ। ਸੋ ਤੁਸੀਂ ਵੀ ਜ਼ਰੂਰ ਆਇਓ ਤੇ ਹੱਸਦੇ ਵੱਸਦੇ ਰਹੋ, ਖੁਸ਼ ਰਹੋ। Okay, bye. ਇਹ ਆਪਣਾ ਨਿਤਿਸ਼ ਭਰਾ ਆ। ਹੋਰ ਕਿੱਦਾਂ, ਠੀਕ ਠਾਕ ਹੋ?
ਵਧੀਆ, ਵਧੀਆ ਬਾਈ।
ਬਣਾਓ ਵੀ ਬਿੱਲ ਬਣਾਓ, ਸਾਨੂੰ ਦੱਸੋ ਇਹਦਾ ਬਿੱਲ ਕਿੰਨਾ ਕੁ। ਇੰਡੀਅਨ ਕਰੰਸੀ 'ਚ ਬਿੱਲ ਬਣਾਉਣਾ, ਇੰਡੀਅਨ ਕਰੰਸੀ 'ਚ।
ਇਹਦਾ ਫਲੇਵਰ ਕਿੱਦਾਂ ਦਾ ਆ?
ਇਹਦਾ ਵਧੀਆ ਫਲੇਵਰ ਥੋੜ੍ਹਾ ਜਿਹਾ, ਪਰ ਭਾਜੀ ਇਹਦਾ ਪਾਕਿਸਤਾਨ ਨਾ ਬਲੂ ਹਾਰਟ ਵਾਲਾ, ਹੀਟ ਵਾਲਾ।
ਮਹੱਲੇ ਵਾਲਿਓ, ਓ ਮਹੱਲੇ ਵਾਲਿਓ। ਚੱਲ ਠੀਕ ਆ। ਚੱਲ ਗੱਗੂ, ਲੈ ਲਾ ਬਰਗਰ। ਹਾਂਜੀ, ਸੋ ਇੱਥੇ ਨਾ ਜਿੱਦਾਂ ਬਾਹਰਲੀਆਂ ਡਰਿੰਕਾਂ ਵੀ ਆ, ਕੋਲਡ ਡਰਿੰਕਾਂ ਵਗੈਰਾ, ਥੋੜ੍ਹੀਆਂ ਹੈਗੀਆਂ ਕੋਸਟਲੀ ਆ ਚੋਕਲੇਟਾਂ ਵਗੈਰਾ, ਪਰ ਜਿੱਦਾਂ ਨਾ ਅੱਜ ਦੇ ਟਾਈਮ 'ਚ ਆਪਾਂ ਦੇਖਦੇ ਹਾਂ ਸਾਰੇ, ਹੈ ਨਾ, ਵੀ ਉਹਦੇ 'ਚ ਜਿਹੜੀ ਸਿਲਕ ਡੇਅਰੀ ਮਿਲਕ ਦੀ ਚੋਕਲੇਟ ਆਉਂਦੀ ਆ, ਪਤਾ ਨਹੀਂ ਰੱਬ ਜਾਣੇ ਉਹ ਝੂਠ ਆ ਜਾਂ ਸੱਚ ਆ, ਉਹਦੇ 'ਚ ਕੀੜੇ ਮਕੌੜੇ ਨਿਕਲਦੇ ਪਏ ਆ ਨਾ। ਸੋ ਤੁਸੀਂ ਸਾਰੇ ਜਣੇ ਕੋਸ਼ਿਸ਼ ਕਰਿਆ ਕਰੋ, ਬੱਚਿਆਂ ਨੂੰ ਜਦੋਂ ਵੀ ਚੀਜ਼ ਲੈ ਕੇ ਦੇਣੀ ਆ, ਖੁਦ ਲੈ ਕੇ ਦਿਆ ਕਰੋ, ਡੇਟ ਉਹਦੀ ਚੈੱਕ ਕਰਕੇ ਲਿਆ ਕਰੋ ਕਿ ਐਕਸਪਾਇਰੀ ਆ ਜਾਂ ਸਹੀ ਡੇਟ ਹੈਗੀ ਆ, ਨਾ। ਬਾਕੀ ਬੱਚਿਆਂ ਨੂੰ ਉਹ ਚੀਜ਼ਾਂ ਲੈ ਕੇ ਦਿਆ ਕਰੋ ਜਿਹੜੀਆਂ ਮਤਲਬ ਕਿ ਵੀ ਸਹੀ ਆ ਉਹਨਾਂ ਦੇ ਖਾਣ ਵਾਸਤੇ, ਹੈ ਨਾ। ਪਰ ਡਾਕਟਰ ਫਿਰ ਵੀ ਅਵੋਇਡ ਕਰਦੇ ਆ ਚੀਜ਼ਾਂ ਨੂੰ ਵੀ ਮਿੱਠਾ ਘੱਟ ਤੋਂ ਘੱਟ ਖਵਾਓ। ਸੋ ਚਲੋ ਫਿਰ ਵੀ ਬੱਚਿਆਂ ਦੀ ਕਿਤੇ ਨਾ ਕਿਤੇ ਰੱਖਣੀ ਪੈਂਦੀ ਆ, ਦਿਲ ਕਰ ਹੀ ਜਾਂਦਾ ਬੱਚਿਆਂ ਦਾ। ਤੇ ਦੋਸਤੋ, ਮੈਨੂੰ ਇੱਕ ਨਾ ਆਹ ਦੱਸਿਓ ਵੀ ਆਹ ਕਿੱਦਾਂ ਦਾ ਜੁਗਾੜ ਆ, ਵੀ ਇਹ ਖਾਣ ਨੂੰ ਕਿੱਦਾਂ ਦਾ ਲੱਗਦਾ ਆ, ਵੀ ਸਾਰੇ ਜਣੇ ਦੱਸਿਓ ਸਾਨੂੰ ਹੈ ਵੀ ਬੱਚਿਆਂ ਲਈ ਲੈ ਕੇ ਜਾਵਾਂਗੇ ਫਿਰ ਇਸ ਚੀਜ਼ ਨੂੰ ਵੀ, ਹੈ ਨਾ, ਵੀ ਖਾਣ ਪੀਣ ਨੂੰ ਸਾਡੀ ਸੀਰਤ ਤੇ ਜੁਝਾਰ ਜਿਹੜੇ ਆ ਨਾ ਥੋੜ੍ਹਾ ਜਿਹਾ, ਉਹ ਵਿਚਾਰੇ ਚੀਜ਼ੀਆਂ ਚੂਜ਼ੀਆਂ ਖਾਂਦੇ ਖੁਸ਼ ਰਹਿੰਦੇ ਆ ਪੂਰੀਆਂ। ਸੋ ਤੁਸੀਂ ਵੀ ਆਪਣੇ ਬੱਚਿਆਂ ਨੂੰ ਜਿੰਨਾ ਹੋ ਸਕਦਾ, ਮੈਂ ਨਹੀਂ ਕਹਿੰਦਾ ਵੱਧ ਤੋਂ ਵੱਧ, ਜਿੰਨਾ ਹੋ ਸਕਦਾ ਖੁਸ਼ ਰੱਖਿਆ ਕਰੋ। ਇੱਕ ਬਚਪਨ ਹੀ ਆ ਜਿਹੜੀਆਂ ਮਤਲਬ ਕਿ ਯਾਦਾਂ, ਜਿਹਦੇ ਵਿੱਚ ਸੋਹਣੀਆਂ ਸੋਹਣੀਆਂ ਕਿਊਟ ਕਿਊਟ ਉਹ ਯਾਦਾਂ ਪਲ ਜਿਹੜੇ ਰਹਿ ਜਾਂਦੇ ਹੁੰਦੇ ਆ। ਸੋ ਤੁਸੀਂ ਵੀ ਸਾਰੇ ਜਣੇ ਕੋਸ਼ਿਸ਼ ਜ਼ਰੂਰ ਕਰਿਆ ਕਰੋ ਆਪਣੇ ਬੱਚਿਆਂ ਨੂੰ ਜਿੰਨਾ ਹੋ ਸਕਦਾ, ਮੈਂ ਨਹੀਂ ਕਹਿੰਦਾ ਵੀ ਇੰਨਾ ਕਰੋ, ਓਨਾ ਕਰੋ ਜਾਂ ਇੱਦਾਂ ਕਰੋ ਜਾਂ ਉੱਦਾਂ ਕਰੋ। ਸੋ ਜਿੰਨਾ ਹੋ ਸਕਦਾ ਉਹਨਾਂ ਨੂੰ ਖੁਸ਼ ਰੱਖਿਆ ਕਰੋ, ਘੁਮਾਇਆ ਫਿਰਾਇਆ ਕਰੋ। ਇੱਕ ਆਪਣੇ ਮਾਂ ਪਿਓ ਵਾਸਤੇ ਜ਼ਰੂਰ ਟਾਈਮ ਕੱਢਿਆ ਕਰੋ, ਜ਼ਰੂਰ, ਕਿਉਂਕਿ ਜਿਹੜੇ ਤੁਹਾਡੇ ਮਾਂ ਪਿਓ ਆ, ਉਹਨਾਂ ਦਾ ਜਿਹੜੇ ਬਚਪਨ ਦੇ ਵਿੱਚ, ਕਿਉਂਕਿ ਪਹਿਲੇ ਟਾਈਮਾਂ ਦੇ ਵਿੱਚ ਕੁਛ ਵੀ ਇੱਦਾਂ ਦਾ ਹੁੰਦਾ ਨਹੀਂ ਸੀ, ਹੈ ਨਾ। ਸੋ ਉਹਨਾਂ ਦਾ ਜਿਹੜੇ ਦਿਲ ਦੇ ਚਾਅ ਨਾ, ਹੌਲੀ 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 ਹੌਲੀ, ਕਿਉਂਕਿ ਦੱਸਦੇ ਤਾਂ ਹੁੰਦੇ ਨਹੀਂ ਉਹ, ਹੈ ਨਾ, ਵੀ ਉਹਨਾਂ ਨੂੰ ਸੰਗ ਸੁੰਗ ਆਉਂਦੀ ਆ। ਸੋ ਤੁਸੀਂ ਕੋਸ਼ਿਸ਼ ਕਰਿਆ ਕਰੋ, ਉਹਨਾਂ ਨੂੰ ਘੁਮਾਇਆ ਫਿਰਾਇਆ ਕਰੋ, ਖਿਲਾਇਆ ਪਿਲਾਇਆ ਕਰੋ, ਬਾਹਰ ਲੈ ਕੇ ਜਾਇਆ ਕਰੋ ਤੇ ਇੰਜੋਏ ਕਰਿਆ ਕਰੋ। ਸੋ ਹੱਸਦੇ ਵੱਸਦੇ ਰਹੋ ਸਾਰੇ, ਜੁੜੇ ਰਹੋ। ਤੁਹਾਡਾ ਭਰਾ 0790, Gurpreet Singh 0790। ਰੋਜ਼ ਵਲੋਗ ਬਣਾਉਂਦੇ ਰਵਾਂਗੇ, ਪਾਉਂਦੇ ਰਵਾਂਗੇ। ਸੋ ਤੁਸੀਂ ਆਪਣੇ ਭਰਾ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਫੋਲੋ ਕਰਨਾ, ਲਾਈਕ ਕਰਨਾ ਤੇ ਇੱਕ ਸਾਡੇ ਕਮੈਂਟਾਂ 'ਚ ਜ਼ਰੂਰ ਰਾਏ ਦਿਆ ਕਰੋ ਵੀ ਤੁਸੀਂ ਕਿੱਦਾਂ ਦੇ ਵਲੋਗ ਦੇਖਣੇ ਚਾਹੁੰਦੇ ਆ ਤੇ ਸਾਡੇ 'ਚ ਕੀ ਕੀ ਗਲਤੀਆਂ ਨੇ। ਸੋ ਹੱਸਦੇ ਵੱਸਦੇ ਰਹੋ। Okay, bye.